ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਮਾਨਜੋਤ ਸੀਐਮ ਪੰਜਾਬ ਦੇ ਦਿਰਿਸ਼ਣ ਤੇ ਮਾਨਜੋਤ ਬੀਜੇਤੀ ਸੱਜਾ ਦੀ ਦਿਰਿਸ਼ਣ ਤੇ ਤੇ ਇੱਕ ਆਪਣਾ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਜੀ ਜਿਹਦਾ ਨਾਮ ਗੈਂਗਸਟਰਾਂ ਤੇ ਵਾਰ ਪੰਜਾਬ ਪੁਲਿਸ ਨੇ ਸਟਾਰਟ ਕੀਤੀ ਜੀ ਤੇ ਇਸ ਮੁਹਿੰਮ ਦੇ ਤਿੰਨ ਦਿਨਾਂ 'ਚ ਕਾਫੀ ਚੰਗੀ ਕਾਰਗੁਜ਼ਾਰੀ ਤਨਤਨ ਪੁਲਿਸ ਵੱਲੋਂ ਕੀਤੀ ਗਈ ਤੇ ਉਹਦੇ ਵਿੱਚ ਲਗਭਗ ਅਸੀਂ 300 48 ਤੋਂ ਜ਼ਿਆਦਾ ਬੰਦੇ ਰੌਂਦਪ ਕਿਤੇ ਦੀ ਲਗਭਗ 275 ਬੰਦਾ ਅਸੀਂ ਕੱਲ੍ਹ ਰਾਤ ਅਰੈਸਟ ਕੀਤੇ ਤੇ ਇਹ ਸਪਕਲੋਕ ਦੇ ਕ੍ਰਿਮੀਨਲ ਐਲੀਮੈਂਟਸ ਉਹਨਾਂ ਦੇ ਐਸੋਸੀਏਟਸ ਗੈਂਗਸਟਰ ਦੇ ਐਸੋਸੀਏਟ ਉਹਨਾਂ ਦੇ ਫਾਈਨੈਂਸਰਸ ਕੈਨਸ ਕ੍ਰਾਈਮਜ਼ ਇਨਵੋਲਡ ਬੰਦੇ ਉਹ ਸਾਰੇ ਜਿਹੜੇ ਹੈਗੇ ਉਹ ਵਿਚਾਰੇ ਸਿੱਟੇ ਗਏ ਲਗਭਗ 275 ਲੋਕ ਅਸੀਂ ਅਰੈਸਟ ਕੀਤੇ ਇਹਦੇ ਵਿੱਚ 250 ਤੋਂ ਜ਼ਿਆਦਾ ਆਪ ਪੁਲਿਸ ਦੇ ਟੀਮਾ 1350 ਤੋਂ ਜ਼ਿਆਦਾ ਮੁਲਾਜ਼ਮ ਪੂਰੇ ਤਰਨਤਨ ਜ਼ਿਲ੍ਹੇ ਵਿੱਚ ਪਿਛਲੇ 7 ਦਿਨਾਂ ਤੋਂ ਇਸ ਕਾਰਗੁਜ਼ਾਰੀ ਤੇ ਲੱਗੇ ਹੋਏ ਨੇ ਕਿ ਲੱਗੇ ਹੋਏ ਨੇ ਤੇ ਹੁਣ ਆ ਚੌਥਾ ਦਿਨ ਹੈਗਾ ਅੱਜ ਵੀ ਸਪੈਸ਼ਲ ਮੁਹਿੰਮ ਜਿਹੜੀ ਹੈਗੀ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ ਹੈਗਾ ਉਹਦੇ ਤਹਿਤ ਅੱਜ ਅਸੀਂ ਟੈਨੈਂਟ ਵੈਰੀਫਿਕੇਸ਼ਨ ਫਾਸਟ ਕੋਰਟ ਤੇ ਕਰਵਾ ਰਹੇ ਹਾਂ ਜਿਹੜੇ ਵੀ ਮੋਲੇ ਵਾਰਡ ਇਸ ਤਰੀਕੇ ਦੇ ਹੈਗੇ ਜਿੱਥੇ ਜਿਆਦਾ ਲੋਕ ਆ ਕੇ ਰਹਿ ਰਹੇ ਹੈਗੇ 12ਵਾਂ ਆ ਕੇ ਰਹਿ ਰਹੇ ਹੈਗੇ ਐਸ ਟੈਂਡੈਂਟਸ ਕਿਰਾਏਦਾਰ ਵਜੋਂ ਰਹਿ ਰਹੇ ਹੈਗੇ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਹੈਗੀ ਕੁਝ ਲੋਕ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਕੁਝ ਇਸ ਤਰੀਕੇ ਦੇ ਵੇੜਿਆਂ 'ਚ ਜਾਂ ਬਸਤੀਆਂ 'ਚ ਕ੍ਰਿਮੀਨਲ ਐਲੀਮੈਂਟਸ ਵੀ ਆ ਕੇ ਐਜ ਕਿਰਾਏਦਾਰ ਰਹੰਦੇ ਹੈ ਕਿ ਜਦੋਂ ਉਹਨਾਂ ਦੇ ਉੱਤੇ ਲੋਕਲ ਏਰੀਆ 'ਚ ਰੇਡਸ ਹੁੰਦੀਆਂ ਹੈਗੀਆਂ ਪੁਲਿਸ ਨੂੰ ਟੀਮ ਫੜਨ ਲੱਗਦੀ ਹੈਗੀ ਉਹ ਫਿਰ ਆਪਣਾ ਠਹਿਰ ਬਦਲ ਕੇ ਫਿਰ ਦੂਜੇ ਜਿਹੜੇ ਸੇਫ ਹਾਈਡਆਊਟ ਸਕੇ ਉਧਰ ਸ਼ਿਫਟ ਹੋ ਜਾਂਦੇ ਹੈ ਤੇ ਇਸੇ ਲੜੀ ਦੇ ਵਿੱਚ ਪੂਰੇ ਕਰਨਤਾਲ ਜਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਐਸਪੀਜ਼ ਤੇ ਡੀਐਸਪੀਜ਼ ਦੀ ਨਿਗਰਾਨੀ ਹੇਠ ਐਸਐਚਓ ਦੀ ਟੀਮ ਦੇ ਬਾਰੇ ਇਹਨਾਂ ਦੇ ਨਾਲ ਮਿਲ ਕੇ ਅੱਜ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈਗੀ ਕੈਰਨ ਵੈਰੀਫਿਕੇਸ਼ਨ ਦੀ ਅੱਜ ਇੱਥੇ ਪੱਟੀ ਵਿੱਚ ਅ ਐਸਪੀ ਮੈਡਮ ਸੁਸ਼ੀਲ ਕੌਰ ਜੀ ਦੇ ਨਾਲ ਡੀਐਸਪੀ ਸਾਹਿਬ ਜਗਜੀਤ ਜੀ ਨਾਲ ਐਸਐਚਓ ਸਿਟੀ ਪੱਤੀ ਹੈਗੇ ਨਾਲ ਜਤ ਜਿਹੜੇ ਸਾਡੇ ਕੋਲ ਐਡੀਸ਼ਨਲ ਫੋਰਸ ਮਨਜੂਰੀ ਦਿੱਤੀ ਸਾਬ ਬੋਲੋ ਦਿੱਤੀ ਗਈ ਉਹਦੇ ਨਾਲ ਮਿਲ ਕੇ ਅੱਜ ਗਾਰਡ ਨੰਬਰ 2 ਦੀ ਸਰਚ ਕੀਤੀ ਜਾ ਰਹੀ ਹੈਗੀ ਇੱਥੇ ਕਾਫੀ ਹੁਣ ਤੱਕ ਇਹਨਾਂ ਨੇ ਲਗਭਗ 3 ਆ ਲੋਕ ਨੂੰ ਲੋਕ ਵੈਰੀਫਾਈ ਕਰਤੇ ਹੈਗੇ ਉਹਨਾਂ ਦੇ ਡਾਕੂਮੈਂਟਸ ਵੈਰੀਫਾਈ ਕਰਤੇ ਹੈਗੇ ਕੁਝ ਸਸਪੈਕਟ ਵੀ ਨਾਲ ਮਰੌਂਡਾਪ ਕੀਤੇ ਹੈਗੇ ਕੁਝ ਹੋਰ ਥਾਵਾਂ ਹੈਗੀਆਂ ਜਿਹੜੀ ਅਸੀਂ ਆਈਡੈਂਟੀਫਾਈ ਕੀਤੀਆਂ ਕਿ ਉੱਥੇ ਵੀ ਸਸਪੈਕਟਸ ਅੱਜ ਸ਼ਾਮ ਤੱਕ ਵੀ ਚੱਲੇਗੀ ਆ ਮੁਹਿੰਮ ਤੇ ਜਿਹੜੇ ਰਹਿਣਗੇ ਉਹਦੇ ਇਨਪੁੱਟ ਆਣਗੇ ਉਹਦੇ ਅਧਾਰ ਤੇ ਅਸੀਂ ਅੱਗੇ ਵੀ ਇਸ ਨੂੰ ਕਰਾਂਗੇ اسی ਤਰੀਕੇ ਨਾਲ ਪੂਰੇ ਤਰਨਤੰਡ ਜ਼ਿਲ੍ਹੇ ਵਿੱਚ ਜੇਕਰ ਮੈਂ ਗੱਲ ਕਰਾਂ ਤੇ ਹੁਣ ਤੱਕ ਲਗਭਗ 120 ਇਸ ਤਰੀਕੇ ਦੇ ਟੈਨੈਂਟਸ ਅਸੀਂ ਵੈਰੀਫਾਈ ਕੀਤੇ ਹੈਗੇ ਲਗਭਗ 30 ਲੋਕ ਰਾਉਂਡ ਅਪ ਕੀਤੇ ਹੈਗੇ ਸ਼ੱਕ ਦੇ ਬਿਨਾਂ ਤੇ ਜਿਨ੍ਹਾਂ ਨੂੰ ਅੱਗੇ ਫੱਦਰ ਵੈਰੀਫਾਈ ਕੀਤਾ ਯਾ ਉਹਨਾਂ ਤੇ ਕੋਈ ਰਿਕਵਰੀ ਹੈ ਕਿਤੇ ਪੱਦਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆ ਮੁਹਿੰਮ ਸ਼ਾਮ ਤੱਕ ਸਾਡੀ ਜਾਰੀ ਰਹੇਗੀ ਤੇ ਆ 26 ਜਨਵਰੀ ਨੂੰ ਮੱਧਨਜਾ ਦੇ ਰਖਦੇ ਹੋਏ ਇੱਕ ਸਿਕਿਉਰਿਟੀ ਡ੍ਰਿਲ ਵਜੋਂ ਵੀ ਹੈ ਤੇ ਆ ਸਾਡੀ ਸਾਰਿਆਂ ਤੋਂ ਰਿਕਵੈਸਟ ਹੈਗੀ ਕਿ ਕਿਤੇ ਵੀ ਤੁਹਾਨੂੰ ਕੋਈ ਸਸਪੀਸ਼ੀਅਸ ਕਿਸੇ ਕੋਈ ਬੰਦਾ ਦਿਖਦਾ ਹੈਗਾ ਕਿਸੇ ਪਰ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਐਂਟੀ ਗੈਂਗਸਟਰ ਹੈਲਪਲਾਈਨ ਲਾਂਚ ਕੀਤੀ ਗਈ ਹੈਗੀ ਉਹਦੇ ਤੇ ਵੀ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ 112 ਨੰਬਰ ਤੇ ਪੁਲਿਸ ਦਾ 112 ਨੰਬਰ ਡਾਇਲ 112 ਤੇ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕ੍ਰਿਮੀਨਲ ਐਲੀਮੈਂਟ ਬਾਰੇ ਉਹਦੇ ਮੂਵਮੈਂਟ ਬਾਰੇ ਸੋ ਦੈਟ ਕਿ ਅਸੀਂ ਉੱਤੇ ਹੋਰ ਇਫੈਕਟਿਵਲੀ ਕਾਰਵਾਈ ਕਰ ਸਕਦੇ ਹਾਂ ਧੰਨਵਾਦ